ਚ ਮੰਚ ਤੇ ਬਿਰਾਜਮਾਨ ਮੇਰੇ ਨਾਲ ਆਏ ਸੂਬੇਦਾਰ ਸ਼ਨਾਕ ਸਿੰਘ ਜੀ, ਚੇਅਰਮੈਨ ਮਾਰਕੀਟ ਕਮੇਟੀ ਜੰਡਿਆਲਾ ਗੁਰੂ, ਇਸ ਪਿੰਡ ਦੇ ਸਰਪੰਚ ਸਾਹਿਬ ਸਰਦਾਰਨੀ ਪਰਵਿੰਦਰ ਕੌਰ ਜੀ, ਫੌਜੀ ਸਾਹਿਬ ਸਰਦਾਰ ਦਲਜੀਤ ਸਿੰਘ ਜੀ, ਹੋਰ ਲਾਗੇ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਾਡੇ ਐਸਐਚਓ ਸਰਦਾਰ ਹਰਚੰਦ ਸਿੰਘ ਜੀ, ਸਿਹਤ ਵਿਭਾਗ ਤੋਂ ਟੀਮ ਆਈ ਹੋਈ ਆ ਸਾਡੇ ਨਾਲ, ਜਿੰਨੇ ਵੀ ਮੇਰੇ ਸਤਿਕਾਰਯੋਗ ਬਜ਼ੁਰਗ, ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਕੋਲ ਮੈਂ ਕੋਈ ਵੋਟਾਂ ਦੇ ਸੰਬੰਧ ਦੇ ਵਿੱਚ ਨਹੀਂ ਆਇਆ, ਨਾ ਕੋਈ ਚੋਣਾਂ ਨੇ, ਨਾ ਕੋਈ ਵੋਟਾਂ ਦੀ ਅਪੀਲ ਕਰਨ ਆਇਆ। ਇੱਕ ਬਿਮਾਰੀ, ਇੱਕ ਬਹੁਤ ਵੱਡੀ ਅਲਾਮਤ, ਇੱਕ ਬਹੁਤ ਵੱਡਾ ਕੋਹੜ ਸਾਡੇ ਸਮਾਜ ਨੂੰ ਜਿਹੜਾ ਲੱਗਿਆ ਆ ਨਸ਼ਿਆਂ ਦਾ, ਉਹਨਾਂ ਦੇ ਨਾਲ ਸੰਬੰਧਿਤ ਤੁਹਾਡੇ ਨਾਲ ਗੱਲਬਾਤ ਕਰਨ ਆਇਆ ਕਿ ਪੰਜਾਬ ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡੀ ਜੰਗ, ਲੜਾਈ, ਯੁੱਧ ਛੇੜ ਕੇ ਰੱਖਿਆ ਹੋਇਆ, ਔਰ ਉਹ ਯੁੱਧ ਆ ਸਾਡਾ ਨਸ਼ਿਆਂ ਦੇ ਵਿਰੁੱਧ। ਕਿਉਂਕਿ ਆਪਾਂ ਦੇਖਦੇ ਹਾਂ ਕਿ ਲੰਬੇ ਸਮੇਂ ਤੋਂ ਕਾਫੀ ਸਾਡੇ ਨੌਜਵਾਨ ਇਸ ਬਿਮਾਰੀ ਦੀ ਭੇਂਟ ਚੜ੍ਹ ਚੁੱਕੇ ਨੇ, ਔਰ ਅਸੀਂ ਇਹ ਫੈਸਲਾ ਕੀਤਾ ਹੈ ਕਿ ਕੁਝ ਵੀ ਹੋਵੇ, ਕਿਸੇ ਵੀ ਹੱਦ ਤੱਕ ਜਾਣਾ ਪਵੇ, ਅਸੀਂ ਤਹੱਈਆ ਕਰ ਲਿਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਾਤਮਾ ਕਰਕੇ ਹੀ ਰਵਾਂਗੇ। ਪਿਛਲੇ ਦੋ ਕੁ ਮਹੀਨੇ ਤੋਂ ਇਹ ਮੁਹਿੰਮ ਜਿਹੜੀ ਚੱਲ ਰਹੀ ਆ, ਦੋ ਤਰ੍ਹਾਂ ਦੇ ਸਾਡੇ ਕੋਲ ਨਸ਼ੇ ਨਾਲ ਸੰਬੰਧਿਤ ਲੋਕ ਨੇ। ਇੱਕ ਤੇ ਉਹ ਸਾਡੇ ਬੱਚੇ ਨੇ ਜਿਹੜੇ ਨਸ਼ਾ ਕਰਦੇ ਨੇ, ਆਦੀ ਹੋ ਗਏ ਨੇ, ਲੱਤ ਲੱਗ ਗਈ ਨਸ਼ੇ ਦੀ ਤੇ ਉਹ ਆਪਣਾ ਆਪ ਤਬਾਹ ਕਰੀ ਜਾ ਰਹੇ ਨੇ। ਉਹਨਾਂ ਵਾਸਤੇ ਤੇ ਅਸੀਂ ਸਿਹਤ ਵਿਭਾਗ ਨੂੰ ਪੂਰਾ ਸਤਰਕ ਕਰ ਦਿੱਤਾ ਹੈ ਕਿ ਅਸੀਂ ਆਪਣੇ ਬੱਚੇ ਹਸਪਤਾਲਾਂ ਦੇ ਵਿੱਚ ਲੈ ਕੇ ਜਾਵਾਂਗੇ, ਉੱਥੇ ਉਹਨਾਂ ਦਾ ਇਲਾਜ ਹੋਊਗਾ, ਦਵਾਈ ਦਿੱਤੀ ਜਾਊਗੀ, ਦਾਖਲ ਕਰਨ ਦੀ ਲੋੜ ਆ ਦਾਖਲ ਕੀਤੇ ਜਾਣਗੇ, ਕਿਸੇ ਵੱਡੇ ਹਸਪਤਾਲ ਚੋਂ ਇਲਾਜ ਕਰਾਉਣ ਦੀ ਲੋੜ ਆ ਉੱਥੇ ਵੀ ਭੇਜਾਂਗੇ, ਔਰ ਪਰਿਵਾਰ ਦਾ ਕੋਈ ਪੈਸਾ ਖਰਚ ਨਹੀਂ ਹੋਊਗਾ, ਸਾਰਾ ਪੈਸਾ ਉਹਨਾਂ ਦੇ ਇਲਾਜ ਦੇ ਉੱਤੇ ਪੰਜਾਬ ਸਰਕਾਰ ਖਰਚ ਕਰੂਗੀ। ਦੂਸਰੇ ਲੋਕ ਉਹ ਨੇ ਜਿਹੜੇ ਨਸ਼ੇ ਵੇਚਦੇ ਨੇ, ਨਸ਼ੇ ਦੇ ਤਸਕਰ ਨੇ, ਉਹਨਾਂ ਪ੍ਰਤੀ ਸਾਡਾ ਕੋਈ ਰਹਿਮ ਨਹੀਂ, ਉਹਨਾਂ ਨੂੰ ਚੱਕਾਂਗੇ ਵੀ, ਜੇਲ੍ਹਾਂ 'ਚ ਵੀ ਸੱਟਾਂਗੇ, ਉਹਨਾਂ ਦੇ ਘਰ ਵੀ ਢਹਿ ਢੇਰੀ ਕਰਾਂਗੇ, ਮਿੱਟੀ 'ਚ ਮਿਲਾਵਾਂਗੇ। ਉਹਨਾਂ ਨੂੰ ਇੱਕੋ ਇੱਕ ਵਾਰਨਿੰਗ ਆ, ਜਾਂ ਤੇ ਉਹ ਨਸ਼ੇ ਦਾ ਧੰਦਾ ਛੱਡ ਦੇਣ ਜਾਂ ਪੰਜਾਬ ਛੱਡ ਕੇ ਕਿਤੇ ਬਾਹਰ ਭੱਜ ਦੇਣ, ਭੱਜ ਜਾਣ। ਦੂਜਾ ਵਿਕਲਪ ਸਾਡੇ ਕੋਲ ਕੋਈ ਹੈ ਨਹੀਂ। ਦੂਸਰੀ ਗੱਲ ਕੋਈ ਸਾਡੇ ਕੋਲ ਹੈ ਨਹੀਂ। ਹੁਣ ਆਰ ਪਾਰ ਦੀ ਲੜਾਈ ਆ ਔਰ ਅਸੀਂ ਆਪਣੀ ਜਵਾਨੀ ਤਬਾਹ ਨਹੀਂ ਹੋਣ ਦੇਣੀ। ਇੱਕ ਪਾਸੇ ਸੱਤਰ ਵਿਛੇ ਹੁੰਦੇ ਨੇ, ਇੱਕ ਪਾਸੇ ਚਾਰ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਬੈਠੇ ਹੁੰਦੇ ਨੇ। ਤੁਸੀਂ ਦੇਖ ਰਹੇ ਹੋਵੋਗੇ ਰੋਜ਼ ਐਕਸ਼ਨ ਹੋ ਰਿਹਾ, ਰੋਜ਼ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਬਣਾਏ ਹੋਏ ਮਹੱਲ ਢਾਏ ਜਾ ਰਹੇ ਨੇ। ਜੇਸੀਬੀ ਪੀਲਾ ਪੰਜਾ ਜਾ ਜਾ ਕੇ ਤੇ ਇੱਕ ਮਿੱਟੀ ਦੇ ਵਿੱਚ ਉਹਨਾਂ ਦੀਆਂ ਕੋਠੀਆਂ ਮਿਲਾ ਰਿਹਾ। ਆਪਣੇ ਹਲਕੇ ਦੇ ਵਿੱਚ ਵੀ ਧਾਰੜ ਪਿੰਡ ਦੇ ਵਿੱਚ ਅਸੀਂ ਦੋ ਨਸ਼ਾ ਤਸਕਰਾਂ ਦੇ ਘਰ ਜਿਹੜੇ ਨੇ ਉਹ ਢਾਏ ਨੇ। ਹੋਰਨਾਂ ਤੇ ਵੀ ਪੀਲਾ ਪੰਜਾ ਚੱਲੂਗਾ, ਰਹਿਣ ਨਹੀਂ ਦੇਣੇ। ਜਿਨ੍ਹਾਂ ਨੇ ਦੋ ਨੰਬਰ ਦੇ ਪੈਸੇ ਕਮਾਏ ਨੇ, ਨਸ਼ਾ ਤਸਕਰੀ ਕਰਕੇ ਕਮਾਏ ਨੇ, ਉਹਨਾਂ ਨੂੰ ਇੱਕ ਸੁਨੇਹਾ ਕਿ ਜਿਸ ਤਰ੍ਹਾਂ ਕਮਾਏ ਸੀਗੇ, ਜਿਸ ਤਰ੍ਹਾਂ ਇਹ ਆਪਣੀਆਂ ਕੋਠੀਆਂ ਤੇ ਆਏ ਨੇ, ਉਸ ਤਰ੍ਹਾਂ ਹੀ ਮਿੱਟੀ 'ਚ ਮਿਲਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਕੰਨ ਹੋ ਜਾਣਗੇ ਕਿ ਗਲਤ ਤਰੀਕੇ ਨਾਲ ਪੈਸਾ ਕਮਾ ਕੇ ਤੇ ਆਪਣੀਆਂ ਕੋਠੀਆਂ ਨਹੀਂ ਬਣਾਉਣੀਆਂ, ਗਲਤ ਤਰੀਕੇ ਦੇ ਨਾਲ ਪੈਸਾ ਨਹੀਂ ਕਮਾਉਣਾ। ਅੱਜ ਮੈਂ ਸਵੇਰੇ ਇੱਥੇ ਦਸ਼ਮੇਸ਼ ਨਗਰ ਸੀਗਾ, ਸਵੇਰੇ ਅਸੀਂ ਅੱਜ ਉੱਥੋਂ ਹੀ ਨਸ਼ੇ ਦੇ ਤਸਕਰ ਤਿੰਨ ਜਿਹੜੇ ਨੇ ਗ੍ਰਿਫਤਾਰ ਕੀਤੇ ਨੇ। ਉਹਨਾਂ ਦੇ ਫੋਨ ਪੁਲਿਸ ਨੇ ਫੜਦੇ, ਉੱਥੇ ਫੋਨ ਆਈ ਜਾ ਰਹੇ ਆ ਲੋਕਾਂ ਦੇ, ਜਿੰਨਾ ਜਿਹੜੇ ਉਹਨਾਂ ਤੋਂ ਪੁੜੀਆਂ ਵਗੈਰਾ ਲੈਂਦੇ ਹੋਣਗੇ ਵੀ ਕਿੱਥੇ ਆ, ਇੰਨੀ ਪੁੜੀ ਦੇ ਦੇ। ਮੈਂ ਐਸ ਐਚ ਓ ਸਾਹਿਬ ਨੂੰ ਕਿਹਾ, ਮੈਂ ਕਿਹਾ ਇਹਨਾਂ ਦੇ ਸਾਰਿਆਂ ਦੇ ਨੰਬਰ ਨੋਟ ਕਰ ਲਓ, ਇਹਨਾਂ ਨੂੰ ਆਪਣੇ ਕੋਲ ਬੁਲਾਓ, ਇਹਨਾਂ ਦੇ ਮਾਂ ਪਿਓ ਨੂੰ ਬੁਲਾਓ, ਇਹਨਾਂ ਨੂੰ ਹਸਪਤਾਲ ਦਾਖਲ ਕਰਾਓ, ਇਹਨਾਂ ਦੇ ਕੋਈ ਪੁਲਿਸ ਐਕਸ਼ਨ ਨਹੀਂ ਕਰਨਾ, ਇਹਨਾਂ ਦੇ ਨਹੀਂ ਕਰਨਾ। ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਆਪਾਂ ਠੀਕ ਕਰਨਾ, ਮੋੜ ਦੇਣਾ, ਕੋਈ ਗੱਲ ਨਹੀਂ। ਘਰ ਦੇ ਵਿੱਚ ਕੋਈ ਬਿਮਾਰ ਹੁੰਦਾ ਤੇ ਸਾਡਾ ਫਰਜ਼ ਬਣ ਜਾਂਦਾ ਵੀ ਆਪਾਂ ਉਹਦਾ ਇਲਾਜ ਕਰਵਾਈਏ। ਜਦੋਂ ਉਹਨਾਂ ਨੂੰ ਸਹੀ ਇਲਾਜ ਮਿਲ ਜੂਗਾ, ਆਪੇ ਆਪਣੇ ਪਰਿਵਾਰ ਦੇ ਵਿੱਚ ਆ ਕੇ ਸੁੱਖੀ ਸਾਂਦੀ ਰਹਿਣਾ ਸ਼ੁਰੂ ਕਰ ਦੇਣਗੇ। ਪਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਵਿਰੁੱਧ ਵੀਰੋ ਕੋਈ ਨਾ ਜਾਏ। ਨਾ ਸਾਡਾ ਕੋਈ ਸਰਪੰਚ ਜਾਂਦਾ ਜੇ, ਨਾ ਸਾਡਾ ਕੋਈ ਚੇਅਰਮੈਨ ਜਾਂਦਾ ਜੇ, ਨਾ ਸਾਡਾ ਕੋਈ ਬਲਾਕ ਪ੍ਰਧਾਨ ਜਾਂਦਾ ਜੇ, ਨਾ ਐਮਐਲਏ ਜਾਂਦਾ ਜੇ। ਕੋਈ ਇੱਕ ਸਿੰਗਲ ਸਾਡੀ ਉਹਨਾਂ ਦੇ ਪ੍ਰਤੀ ਜਿਹੜੀ ਆ ਉਹ ਰਹਿਮ ਨਹੀਂ। ਤੁਸੀਂ ਵੀ ਹੁੰਦਾ ਕੀ ਆ, ਨਸ਼ਾ ਤਸਕਰ ਫੜੇ ਜਾਂਦੇ ਨੇ, ਆਪਾਂ ਹੀ ਪਿੰਡਾਂ ਦੇ ਵਿੱਚੋਂ ਕੁਝ ਬੰਦੇ ਜਾ ਕੇ ਤੇ ਉਹਦੀ ਹਮਾਇਤ ਕਰਨੀ ਸ਼ੁਰੂ ਕਰ ਦਿੰਦੇ ਆ, ਜ਼ਮਾਨਤਾਂ ਦੇਣੀਆਂ ਸ਼ੁਰੂ ਕਰ ਦਿੰਦੇ ਆ। ਉਹ ਫੇਰ ਆ ਜਾਂਦੇ ਨੇ ਮਹੀਨੇ ਦੋ ਮਹੀਨਿਆਂ ਲਾ ਕੇ, ਉਹ ਫੇਰ ਆ ਕੇ ਆਪਣਾ ਉਹੀ ਕੰਮ ਧੰਦਾ ਜਿਹੜਾ ਸ਼ੁਰੂ ਕਰ ਦਿੰਦੇ ਨੇ। ਸਮਾਜਿਕ ਬਾਈਕਾਟ ਕਰ ਦਿਓ ਇਹੋ ਜਿਹੇ ਲੋਕਾਂ ਦਾ। ਕਿੰਨੇ ਕੁ ਘਰ ਨੇ, ਤਿੰਨ ਚਾਰ ਪੰਜ ਘਰ ਹੋਣਗੇ ਇੱਕ ਪਿੰਡ ਦੇ ਵਿੱਚ, ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਨੂੰ ਸਮਾਜ ਨੇ ਨਕਾਰ ਦਿੱਤਾ, ਨਾ ਸਾਨੂੰ ਇਹ ਆਪਣੇ ਕਿਸੇ ਫੰਕਸ਼ਨ ਤੇ ਸੱਦਦੇ ਆ, ਨਾ ਸਾਡੇ ਕਿਤੇ ਫੰਕਸ਼ਨ ਤੇ ਆਉਂਦੇ ਆ। ਜਦੋਂ ਸਮਾਜ ਦੇ ਵਿੱਚੋਂ ਕੋਈ ਟੁੱਟ ਜਾਂਦਾ ਹੈ ਨਾ, ਤੇ ਇਹਦਾ ਵੀ ਬੜਾ ਵੱਡਾ ਦੁੱਖ ਹੁੰਦਾ ਔਰ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਅਸੀਂ ਕਿਹੜੇ ਕੰਮ ਕਰਨ ਰਹੇ ਹਾਂ, ਅਸੀਂ ਸਮਾਜ ਨੂੰ ਤਬਾਹ ਕਰਨ ਤੇ ਲੱਗੇ ਹੋਏ ਸੀਗੇ, ਤਾਂ ਸਾਰੇ ਪਿੰਡ ਨੇ ਸਾਡਾ ਬਾਈਕਾਟ ਕਰ ਦਿੱਤਾ, ਸਾਡੇ ਨਾ ਕੋਈ ਆਉਂਦਾ ਹੈ ਨਾ ਜਾਂਦਾ। ਸੋ ਇਹਦੇ ਨਾਲ ਆਪਾਂ ਕਾਫੀ ਹੱਦ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਆ ਉਹ ਕਾਬੂ ਪਾ ਲਾਂਗੇ।
ਬਾਕੀ ਕੰਮ ਜਿਹੜੇ ਨੇ ਉਹ ਹੋ ਹੀ ਰਹੇ ਨੇ, ਸੜਕਾਂ ਦੇ ਉਹ ਵੀ ਤੁਸੀਂ ਦੇਖ ਰਹੇ ਹੋ, ਕਰੀ ਜਾ ਰਹੇ ਆ। ਸਕੂਲ ਦੇ ਵਿੱਚ ਤੁਹਾਡੇ ਪਿਛਲੇ ਦਿਨੀ ਮੈਂ ਆਇਆ ਸੀਗਾ, ਸਤਾਈ ਲੱਖ ਰੁਪਈਆ ਤੁਹਾਡੇ ਸਕੂਲ ਨੂੰ ਜਿਹੜਾ ਆ ਉਹ ਦਿੱਤਾ ਪਿਛਲੇ ਤਿੰਨ ਸਾਲਾਂ ਦੇ ਵਿੱਚ। ਜੇ ਬਿਜਲੀ ਦੀ ਗੱਲ ਕਰਾਂ ਤੇ ਚਾਰ ਸੌ ਦਸ ਕਨੈਕਸ਼ਨ ਇਸ ਪਿੰਡ ਦੇ ਵਿੱਚ ਬਿਜਲੀ ਦੇ ਲੱਗੇ ਨੇ ਲੋਕਾਂ ਦੇ ਘਰਾਂ ਦੇ ਵਿੱਚ। ਚਾਰ ਸੌ ਦਸਾਂ ਦੇ ਵਿੱਚੋਂ ਤਿੰਨ ਸੌ ਸਤਾਨਵੇਂ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ ਜੀ, ਤਿੰਨ ਸੌ ਸਤਾਨਵੇਂ ਘਰਾਂ ਦੇ। ਤੁਸੀਂ ਦੇਖੋ ਕਿੱਡੀ ਵੱਡੀ ਸਹੂਲਤ ਸਰਕਾਰ ਨੇ ਦੇ ਦਿੱਤੀ। ਸੜਕਾਂ ਸਰਕਾਰ ਬਣਾਈ ਜਾ ਰਹੀ ਆ, ਸਕੂਲਾਂ ਦੇ ਵਿੱਚ ਪੈਸੇ ਸਰਕਾਰ ਦੇਈ ਜਾ ਰਹੀ ਆ, ਬਿਜਲੀ ਦੇ ਸਾਡੇ ਅੱਜ ਤੱਕ ਹਜ਼ਾਰਾਂ ਰੁਪਈਏ ਹਰ ਘਰ ਦੇ ਬਚ ਗਏ। ਕੁਝ ਲੋਕ ਸੋਚਦੇ ਹੋਣਗੇ ਮੈਨੂੰ ਕੀ ਮਿਲਿਆ। ਮੈਂ ਕਹਿੰਦਾ ਇਹ ਇਕੱਲੀ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੋਊਗੀ ਪਹਿਲੀ, ਜਿਹੜੇ ਲੋਕ ਇਹ ਕਹਿੰਦੇ ਨੇ ਨਾ ਮੈਨੂੰ ਕੀ ਮਿਲਿਆ, ਉਹ ਆਪਣਾ ਬਿੱਲ ਹੀ ਦੇਖ ਲੈਣ ਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਇੱਕ ਕਰੋੜ ਤੇ ਪੰਦਰਾਂ ਲੱਖ ਰੁਪਏ ਦੀ ਬਿਜਲੀ ਗਦਲੀ ਪਿੰਡ ਨੂੰ ਹਰ ਸਾਲ ਫ੍ਰੀ ਦਿੱਤੀ ਜਾਂਦੀ ਹੈ, ਇੱਕ ਕਰੋੜ ਪੰਦਰਾਂ ਲੱਖ ਦੀ। ਤੇ ਜੇ ਆਪਾਂ ਇਹਨੂੰ ਵੇਖੀਏ ਤੇ ਤਿੰਨਾਂ ਸਾਲਾਂ ਦੇ ਵਿੱਚ ਸਾਢੇ ਤਿੰਨ ਕਰੋੜ ਰੁਪਈਆ ਬਣ ਗਿਆ। ਉਹ ਆਪਾਂ ਨੂੰ ਵੀ ਦਿੱਤਾ, ਉਹ ਸਾਡੀ ਜੇਬ 'ਚ ਰਹਿ ਗਿਆ ਤੇ ਇਹਦਾ ਮਤਲਬ ਸਾਨੂੰ ਹੀ ਦਿੱਤਾ ਹੈ ਨਾ। ਉਹ ਕੋਈ ਕਰਪਸ਼ਨ ਤਾਂ ਨਹੀਂ ਆ। ਤੁਹਾਡੇ ਪੈਸੇ ਤੁਹਾਨੂੰ ਫ੍ਰੀ ਬਿਜਲੀ ਦੇ ਕੇ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਵਧਾ ਦਿੱਤੀ, ਬਣਾ ਨਿਭਾ ਦਿੱਤੀ ਹੈ। ਜੇ ਨਾ ਇਹ ਕੰਮ ਹੁੰਦਾ ਤੇ ਅੱਜ ਤੱਕ ਤਿੰਨਾਂ ਸਾਲਾਂ ਦੇ ਵਿੱਚ ਸਾਢੇ ਤਿੰਨ ਕਰੋੜ ਰੁਪਈਆ ਸਾਡੀਆਂ ਜੇਬਾਂ 'ਚੋਂ ਹੀ ਨਿਕਲਣਾ ਸੀਗਾ, ਸਾਡੀਆਂ ਜੇਬਾਂ 'ਚੋਂ ਹੀ ਨਿਕਲ ਕੇ ਜਿਹੜਾ ਜਾਣਾ ਸੀਗਾ ਉਹ ਸਾਡੀਆਂ ਜੇਬਾਂ ਦੇ ਵਿੱਚ ਰਹਿ ਗਿਆ। ਸੋ ਆ ਜਿਹੜੀ ਹੈਗੀ ਆ ਨਾ ਕਿ ਨਿੱਜੀ ਕੰਮ ਛੋਟੇ ਮੋਟੇ, ਕਈ ਨਿੱਜੀ ਕੰਮ ਹੋ ਜਾਂਦੇ ਨੇ, ਕਈ ਨਹੀਂ ਹੁੰਦੇ, ਚਲੋ ਉਹ ਚੱਲਦਾ ਰਹਿੰਦਾ। ਸਭ ਤੋਂ ਵੱਡੀ ਗੱਲ ਹੁੰਦੀ ਸਮਾਜਿਕ ਕੰਮ ਕਰਨ ਦੀ, ਉਹ ਕੰਮ ਕਰਨ ਦੀ ਜਿਹੜੇ ਸਾਰਿਆਂ ਦੇ ਸਾਂਝੇ ਹੋਣ। ਸੜਕਾਂ ਬਣਾਉਣੀਆਂ ਸਾਰਿਆਂ ਨੇ ਵਰਤਣੀਆਂ ਜੀ, ਸਕੂਲ ਸਹੀ ਕਰਨੇ ਸਾਰਿਆਂ ਦੇ ਬੱਚੇ ਉੱਥੇ ਪੜ੍ਹਦੇ ਆ, ਬਿਜਲੀ ਫ੍ਰੀ, ਜਾਂ ਤੇ ਅਸੀਂ ਬਿਜਲੀ ਫ੍ਰੀ ਦੇ ਵਿੱਚ ਕੋਈ ਵਿਤਕਰਾ ਕੀਤਾ ਹੋਵੇ ਕਿ ਅਕਾਲੀਆਂ ਨੂੰ ਦਿੱਤੀ ਆ ਕਾਂਗਰਸੀਆਂ ਨੂੰ ਨਹੀਂ ਦਿੱਤੀ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕੀਤੀ ਵੀ ਆਹ ਕਾਂਗਰਸੀਆਂ ਦਾ ਘਰ ਆ ਜੀ, ਇਹਦਾ ਬਿਜਲੀ ਦਾ ਬਿੱਲ ਆਉਂਦਾ ਤੇ ਆਮ ਆਦਮੀ ਪਾਰਟੀ ਆ ਇਹਨਾਂ ਦਾ ਨਹੀਂ ਆਉਂਦਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆ। ਸਾਰਿਆਂ ਨੂੰ ਇੱਕ ਵੱਟੇ ਬਿਜਲੀ ਫ੍ਰੀ ਦਿੱਤੀ ਆ ਔਰ ਸਾਰੇ ਬਿਜਲੀ ਦਾ ਬਿੱਲ ਜਿਹੜਾ ਉਹਨਾਂ ਦਾ ਜ਼ੀਰੋ ਜਿਹੜਾ ਉਹ ਆ ਰਿਹਾ। ਸੋ ਸਾਂਝੇ ਕੰਮਾਂ ਦੇ ਉੱਤੇ ਆਪਾਂ ਜ਼ਿਆਦਾ ਜ਼ੋਰ ਦਈਏ। ਸਾਡਾ ਪੰਜਾਬ ਪਹਿਲਾਂ ਹੀ ਕਾਫੀ ਪਛੜ ਚੁੱਕਾ ਹੈ। ਜਦੋਂ ਆਪਾਂ ਨਿੱਜੀ ਕੰਮਾਂ ਤੇ ਆ ਜਾਂਦੇ ਆ, ਪੁਰਾਣੀਆਂ ਸਰਕਾਰਾਂ ਦੇ ਵਿੱਚ ਇਹ ਹੁੰਦਾ ਸੀਗਾ ਕੋਈ ਐਮ ਐਲ ਏ ਦਾ ਨਜ਼ਦੀਕੀ ਆ, ਕੋਈ ਉਹ ਆ, ਆਪਣੇ ਛੋਟੇ ਮੋਟੇ ਫਾਇਦਿਆਂ ਕਰਕੇ ਪਬਲਿਕ ਦਾ ਫਾਇਦਾ ਨਹੀਂ ਸੀਗਾ ਹੁੰਦਾ, ਸਾਰੀ ਜਨਤਾ ਦਾ ਕੋਈ ਫਾਇਦਾ ਨਹੀਂ ਸੀਗਾ ਹੁੰਦਾ। ਸੋ ਅਸੀਂ ਸਾਰੀ ਜਨਤਾ ਦੇ ਫਾਇਦੇ ਵਾਸਤੇ ਲੋਕ ਹਿੱਤ ਦੇ ਵਿੱਚ ਲੱਗੇ ਹੋਏ ਆ। ਔਰ ਇਹ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸਮਾਗਮ ਆ, ਇਹ ਵੀ ਜਿਹੜਾ ਆ ਇਹ ਲੋਕ ਹਿੱਤ ਦਾ ਬਹੁਤ ਵੱਡਾ ਫੈਸਲਾ। ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੀ ਕੋਈ ਨਸ਼ੇ ਵਾਲੀ ਧਰਤੀ ਨਹੀਂ। ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜਿੰਨੇ ਜਾਣੇ ਆਪਾਂ ਬੈਠੇ ਆ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਸ ਲੜਾਈ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਔਰ ਨਸ਼ਿਆਂ ਦੀ ਲਾਹਨਤ ਨੂੰ ਜਿਹੜਾ ਆ ਉਹ ਪੰਜਾਬ ਦੇ ਵਿੱਚੋਂ ਖਤਮ ਕਰੀਏ।
ਜਦੋਂ ਕੋਈ ਵੀ ਅੰਦੋਲਨ, ਜਦੋਂ ਕੋਈ ਵੀ ਇੱਕ ਸਰਕਾਰ, ਪੁਲਿਸ ਵਿਭਾਗ, ਸਿਹਤ ਵਿਭਾਗ, ਬੀਡੀਓ, ਐਮਐਲਏ, ਜਨਤਾ ਜਦੋਂ ਇਕੱਠੀ ਹੋ ਕੇ ਕਿਸੇ ਬੁਰਾਈ ਦੇ ਵਿਰੁੱਧ ਲੜਨ ਲੱਗ ਜਾਂਦੀ ਹੈ ਨਾ, ਫਿਰ ਉਹ ਬੁਰਾਈ ਵੀ ਕੁਝ ਦਿਨਾਂ ਦੀ ਪੁਰਾਣੀ ਰਹਿ ਜਾਂਦੀ, ਉਹ ਬੁਰਾਈ ਵੀ ਖਤਮ ਹੋ ਜਾਂਦੀ। ਸੋ ਇਹਨੂੰ ਆਪਾਂ ਜਨ ਅੰਦੋਲਨ ਬਣਾਈਏ। ਇੱਕ ਤੁਹਾਡੇ ਕੋਲੋਂ ਮੈਂ ਅੱਜ ਜਿਹੜਾ ਵਾਅਦਾ ਵੀ ਲੈਣਾ ਹੈ ਕਿ ਆਪਾਂ ਨਾ ਤੇ ਖੁਦ ਨਸ਼ਾ ਕਰਨਾ, ਨਾ ਕਿਸੇ ਨਸ਼ਾ ਤਸਕਰ ਦੀ ਮਦਦ ਕਰਨੀ ਆ, ਤੇ ਜਿਹੜੇ ਬੱਚੇ ਸਾਡੇ ਨਸ਼ੇ ਦੇ ਵਿੱਚ ਲੱਗ ਚੁੱਕੇ ਨੇ ਉਹਨਾਂ ਦਾ ਨਸ਼ਾ ਛਡਾਉਣ ਦੇ ਵਿੱਚ, ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦੇ ਵਿੱਚ ਅਸੀਂ ਜਿਹੜੀ ਆ ਮਦਦ ਕਰਨੀ। ਸੋ ਜਿੰਨੇ ਜਾਣੇ ਅੱਜ ਤੁਸੀਂ ਬੈਠੋ, ਬੜੇ ਸਿਆਣੇ ਦਾਨੇ ਬੰਦੇ ਬੈਠੇ ਆ ਸਾਰੇ। ਜਦੋਂ ਕੋਈ ਸਮੱਸਿਆ ਪੈ ਜਾਂਦੀ ਆ, ਜਦੋਂ ਵੀ ਕਿਸੇ ਸੂਬੇ ਦੇ ਜਾਂ ਘਰ ਤੇ ਵੀ ਸਮੱਸਿਆ ਪੈਂਦੀ ਆ, ਤੇ ਆਪਾਂ ਦੇਖੋ ਸਾਰੇ ਇਕੱਠੇ ਹੋ ਜਾਂਦੇ ਆ, ਇਕੱਠੇ ਹੋ ਕੇ ਉਸ ਬੁਰਾਈ ਦੇ ਵਿਰੁੱਧ ਜਿਹੜਾ ਉਹ ਲੜਨਾ ਸ਼ੁਰੂ ਕਰ ਦਿੰਦੇ ਆ। ਔਰ ਇਕੱਠਿਆਂ ਦੀ ਏਕਤਾ ਦੇ ਵਿੱਚ ਹੀ ਬਲ ਆ। ਜਦੋਂ ਇਕੱਠੇ ਹੁੰਦੇ ਆ ਫਿਰ ਉਹ ਜਿੱਤ ਵੀ ਜਿਹੜੀ ਆ ਉਹ ਨੇੜੇ ਆ ਜਾਂਦੀ ਹੈ। ਸੋ ਇੱਕ ਆਪਾਂ ਕਸਮ ਖਾਣੀ ਆ ਕਿ ਨਾ ਮੈਂ ਖੁਦ ਨਸ਼ਾ ਕਰੂੰਗਾ, ਨਾ ਮੈਂ ਨਸ਼ਾ ਤਸਕਰ ਦੀ ਮਦਦ ਕਰੂੰਗਾ, ਔਰ ਨਾ ਨਸ਼ਾ ਤਸਕਰ ਜਿਹੜੇ ਨਸ਼ੇ ਦੇ ਆਦੀ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਊਂਗਾ। ਜਿੰਨੇ ਜਾਣੇ ਮੇਰੇ ਨਾਲ ਸਹਿਮਤ ਹੋ, ਦੋਵੇਂ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ ਕਿ ਅਸੀਂ ਨਸ਼ਾ ਨਹੀਂ ਕਰਨਾ ਤੇ ਨਸ਼ੇ ਕਰਨ ਵਾਲਿਆਂ ਦੀ, ਨਸ਼ੇ ਵੇਚਣ ਵਾਲਿਆਂ ਦੀ ਮਦਦ ਵੀ ਨਹੀਂ ਕਰਨੀ। ਦੋਵੇਂ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ ਜੀ ਵੀ ਅਸੀਂ ਸਹਿਮਤ ਹਾਂ ਇਸ ਗੱਲ ਦੇ ਨਾਲ ਵੀ ਅਸੀਂ ਨਸ਼ਾ ਤਸਕਰਾਂ ਦੀ ਮਦਦ ਨਹੀਂ ਕਰਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।